ਬਾਕੀ ਜਾਣੇ ਪਿੱਛੇ ਰਹੋ ਯਾਰ।
ਕੁਝ ਅਣਪਛਾਤੇ ਵਿਅਕਤੀ ਵੱਲੋਂ ਸਮਾਨ ਜਿਹੜਾ ਇੱਕ ਦੁਕਾਨ ਦੇ ਵਿੱਚ ਰੱਖ ਦਿੱਤਾ ਜਾਂਦਾ ਹੈ। ਜਦੋਂ ਉਸ ਉੱਤੇ ਸ਼ੱਕ ਪੈਂਦਾ ਤਾਂ ਪੁਲਿਸ ਨੂੰ ਜਿਹੜਾ ਕਿ ਹੈ ਮੌਕੇ ਉੱਤੇ ਬੁਲਾਇਆ ਜਾਂਦਾ। ਉਸ ਦੇ ਵਿੱਚੋਂ ਕੁਝ ਆਪੱਤੀਜਨਕ ਜਿਹੜੇ ਨੇ ਸਮਾਨ ਮਿਲਦੇ ਨੇ। ਕੀ ਇਹ ਤੋਂ ਸਾਬਿਤ ਹੁੰਦਾ ਹੈ ਵੀ ਕਿਸ ਤਰੀਕੇ ਦਾ ਮਾਹੌਲ ਇਸ ਸਮੇਂ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ, ਕਿਉਂਕਿ ਤਿਉਹਾਰਾਂ ਦੇ ਵੀ ਦਿਨ ਨੇ, ਤੇ ਕੀ ਲੱਗਦਾ ਵੀ ਲੋਕਾਂ ਨੂੰ ਡਰਾਉਣ ਦੀ ਚੀਜ਼ਾਂ ਕੀਤੀਆਂ ਜਾ ਰਹੀਆਂ ਨੇ?
ਦੇਖੋ, ਇਹ ਡਰਾਉਣ ਦੀ ਵੀ ਬਣ ਸਕਦੇ ਆ ਵੀਰ ਜੀ, ਇਹ ਸਾਜ਼ਿਸ਼ ਤਾਂ ਹੈਗੀ ਸੀ, ਮਤਲਬ ਉਹ ਚੀਜ਼ ਐਕਚੁਅਲ ਦੇ ਵਿੱਚ ਉਹ ਬੰਬ ਟਾਈਪ ਹੈਗੀ ਸੀਗੀ। ਤਿਉਹਾਰਾਂ ਦੇ ਦਿਨ ਚੱਲਦੇ ਆ, ਕਿਸੇ ਦਾ ਅਣਪਛਾਤਾ ਸਮਾਨ ਜਿਹੜਾ ਉਹ ਨਾ ਅੰਦਰ ਰੱਖਿਆ ਜਾਵੇ।
ਦੇਖੋ, ਤਿਉਹਾਰ ਆ ਰਹੇ ਆ, ਤਿਉਹਾਰਾਂ ਦੇ ਵਿੱਚ ਇੱਕ ਦਹਿਸ਼ਤ ਫੈਲਾਉਣ ਦੇ ਲਈ ਆਹ ਚੀਜ਼ਾਂ ਕੀਤੀਆਂ ਗਈਆਂ ਆ। ਜਾਨੀ ਨੁਕਸਾਨ ਕਿੰਨਾ ਆ, ਕਿੰਨੇ ਲੋਕ ਇਹਦੇ ਉਹਦੇ ਵਿੱਚ ਆਂਦੇ।
ਰਿਹਾਇਸ਼ ਵੀ ਆ ਨਾਲ ਹੀ ਹੈ।
ਰਿਹਾਇਸ਼ਾਂ, ਸਾਰੀਆਂ ਰਿਹਾਇਸ਼ਾਂ ਬੈਕ ਸਾਈਡ ਤੇ।
ਆ ਮੁੰਡਾ ਸੀ ਜੀ ਦੁਕਾਨ ਵਾਲਾ।
ਭਾਈ ਬੋਲੋ ਕੁਛ। ਨਹੀਂ ਨਹੀਂ, ਆਪਾਂ ਪ੍ਰਸ਼ਨ ਬਣਾ ਰਹੇ ਭਾਜੀ, ਨਹੀਂ ਬੰਦ।
ਉਹ ਨਹੀਂ ਨਹੀਂ ਯਾਰ, ਐਵੇਂ ਕੋਈ ਚੱਕਰ ਨਹੀਂ, ਉਹ ਚੱਕਰ ਦੀ ਗੱਲ ਨਹੀਂ ਹੈਗੀ, ਆਪਾਂ ਨੂੰ ਕੀ ਲੋੜ ਆ ਮੁਲਾਜ਼ਮ ਆਪ।
ਮੁਲਾਜ਼ਮਾਂ ਦਾ ਸਾਧਨ ਦੇਦਾ ਬਈ ਆਪਾਂ ਨੂੰ।
ਬਾਕੀ ਜਾਣੇ ਪਿੱਛੇ ਰਹੋ ਯਾਰ।
ਜਿਹੜਾ ਜ਼ਿਆਦਾ ਟਾਈਮ ਉਹਨੇ ਇੰਨੀ ਤਾਰਾਂ ਨਹੀਂ ਹੋਣੀ ਸੀ, ਉਹ ਬਰੀਕ ਦੀ ਤਾਰ ਹੋਣੀ ਸੀ।
ਪੈਟਰੋਲ ਦੇ ਲਿਫਾਫੇ ਆ।
ਹਾਂਜੀ, ਪਰੇ ਹੋ ਜਾ ਯਾਰ। ਪਰੇ ਹੋ ਜਾ ਯਾਰ। ਮੈਂ ਮੌਕੇ ਤੇ ਕੋਈ ਗੱਲ ਨਹੀਂ, ਮੌਕੇ ਤੇ ਹੀ ਵੈਸੇ, ਮੌਕੇ ਤੇ ਹੀ, ਮੌਕੇ ਤੇ ਹੀ। ਹਾਂਜੀ, ਨਹੀਂ ਨਹੀਂ ਯਾਰ, ਪਿੱਛੇ ਹੋ ਜਾਓ, ਪਿੱਛੇ ਹੋ ਜਾਓ। ਦੇਖੋ, ਸਵਾਰ ਸਵਾਰ ਆ ਸਵਾਰ ਸਵਾਰ ਕੇ ਪੈਟਰੋਲ ਆ ਮੱਝ ਹੋ ਗਈ।
ਵੀਡੀਓ ਨਾ ਬਣਾਓ ਯਾਰ, ਬਾਕੀ ਪੱਤਰਕਾਰ ਹੈਗੇ ਭਾਜੀ। ਉਹ ਆਪ ਕਰਾਂ ਵੀਡੀਓ ਨਾ ਬਣਾਓ, ਪੱਤਰਕਾਰ ਹੈਗੇ ਭਾਜੀ, ਹੁਣੇ ਹੀ ਆ ਜਾਣੇ।
ਸੇਫਟੀ ਨਾਲ ਇਹ ਮੱਚ ਦੇ ਵਿੱਚ ਇਹ ਪੈਸੇ ਵਾਇਰਿੰਗ ਤੋੜੋ, ਵਾਇਰਿੰਗ ਤੋੜੋ, ਆ ਤੋੜਤਾ
ਮਜ਼ਾਕ ਸਮਝੀ ਓ
ਯਾਰ, ਪਰੇ ਹੋ ਜਾ।
ਹਟ ਜਾਓ ਯਾਰ ਪਿੱਛੇ।
ਤੁਸੀਂ ਆਪਣੇ ਹੋ ਯਾਰ।
ਭਾਈ ਕਰਿਓ ਇਹਨੂੰ ਬਾਹਰ ਸਾਈਡ ਕਰ। ਦੇਖੋ ਭਾਜੀ।
ਕੁਝ ਅਣਪਛਾਤੇ ਵਿਅਕਤੀ ਵੱਲੋਂ ਸਮਾਨ ਜਿਹੜਾ ਇੱਕ ਦੁਕਾਨ ਦੇ ਵਿੱਚ ਰੱਖ ਦਿੱਤਾ ਜਾਂਦਾ ਹੈ। ਜਦੋਂ ਉਸ ਉੱਤੇ ਸ਼ੱਕ ਪੈਂਦਾ ਤਾਂ ਪੁਲਿਸ ਨੂੰ ਜਿਹੜਾ ਕਿ ਹੈ ਮੌਕੇ ਉੱਤੇ ਬੁਲਾਇਆ ਜਾਂਦਾ। ਉਸ ਦੇ ਵਿੱਚੋਂ ਕੁਝ ਆਪੱਤੀਜਨਕ ਜਿਹੜੇ ਨੇ ਸਮਾਨ ਮਿਲਦੇ ਨੇ। ਗੱਲਬਾਤ ਕਰਦੇ ਆ। ਤਾਂ ਬਾਈ ਜੀ, ਕੀ ਹੋਇਆ ਕੀ ਹੈ, ਸਾਰੀ ਘਟਨਾ ਕੀ ਹੋਈ ਹੈ ਇੱਥੇ ਜੀ?
ਦੇਖੋ ਜੀ, ਮੈਂ ਮਾਰਕੀਟ ਦਾ ਪ੍ਰਧਾਨ ਆ ਬਸਤੀ ਜੋਧੇਵਾਲ ਤੋਂ। ਮੈਨੂੰ 8:40 ਤੇ ਇੱਥੇ ਜਿਹੜੇ ਓਨਰ ਨੇ ਉਹਨਾਂ ਦਾ ਮੈਨੂੰ ਫੋਨ ਆਇਆ ਵੀ ਭਾਜੀ ਪ੍ਰਧਾਨ ਜੀ, ਵੀ ਅੰਦਰ ਕੋਈ ਸਮਾਨ ਰੱਖ ਗਿਆ, ਉਹਦੇ ਵਿੱਚੋਂ ਪੈਟਰੋਲ ਦੀ ਸਮੈਲ ਆ ਰਹੀ ਹੈ। ਅਸੀਂ ਤੁਰੰਤ ਪਹੁੰਚੇ, 5-7 ਮਿੰਟ 'ਚ ਅਸੀਂ ਪਹੁੰਚੇ। ਐਸਐਚਓ ਸਾਹਿਬ ਨੂੰ ਫੋਨ ਕੀਤਾ, ਉਹਨਾਂ ਨੇ ਮੌਕੇ ਤੇ ਪੀਸੀਆਰ ਭੇਜੀ, ਪੂਰੀ ਟੀਮ ਉਹਨਾਂ ਦੀ ਆਈ ਹੈ। ਉਹ ਲਿਫਾਫਾ ਬਾਹਰ ਲੈ ਕੇ ਆਏ, ਦੁਕਾਨ ਦੇ ਅੰਦਰ ਪਿਆ ਸੀ। ਕੋਈ ਕਸਟਮਰ ਆਇਆ ਸੀ 2 ਦਿਨ ਪਹਿਲਾਂ ਇਹਨਾਂ ਕੋਲ, ਉਹ 6000 ਦਾ ਇੱਕ ਲਗੇਜ ਉਹਨੇ ਪਸੰਦ ਕੀਤਾ, 500 ਰੁਪਏ ਉਹ ਦੇਗਾ, ਕਹਿੰਦਾ ਮੈਂ ਅੱਧੇ ਘੰਟੇ ਤੱਕ ਵਾਈਫ ਦਾ ਕੋਈ ਸਮਾਨ ਲੈਣ ਚੱਲਿਆ, ਆ ਕੇ ਮੈਂ ਚੱਕ ਲੈਣਾ। ਉਹ ਚੱਕਣ ਨਹੀਂ ਆਇਆ। ਅੱਜ ਇਹਦੇ ਵਿੱਚੋਂ ਪੈਟਰੋਲ ਦੀ ਸਮੈਲ ਆਉਣ ਲੱਗੀ ਤੇ ਉਹਨਾਂ ਨੇ ਫੋਨ ਕੀਤਾ, ਮੌਕੇ ਤੇ ਸਾਰੇ ਪਹੁੰਚੇ ਆ। ਮੌਕੇ ਤੇ ਪਹੁੰਚ ਕੇ ਤੇ ਫਿਰ ਉਹਨਾਂ ਨੇ ਪੁਲਿਸ ਆਈ ਹੈ, ਸਮਾਨ ਉੱਥੋਂ ਕੱਢਿਆ। ਕਾਫੀ ਮਾਤਰਾ ਦੇ ਵਿੱਚ ਪੈਟਰੋਲ ਸੀ, ਬੈਟਰੀ ਸੀ, ਇੱਕ ਟਾਈਮ ਪੀਸ ਸੀ, ਮਤਲਬ ਤਾਰਾਂ ਤੂਰਾਂ ਲੱਗੀਆਂ ਸੀਗੀਆਂ। ਉਹਨੇ ਇਹ ਪਤਾ ਨਹੀਂ, ਇਨਵੈਸਟੀਗੇਸ਼ਨ ਦਾ ਮਾਮਲਾ ਜੀ।
ਕੀ ਇਹ ਤੋਂ ਸਾਬਿਤ ਹੁੰਦਾ ਹੈ ਵੀ ਕਿਸ ਤਰੀਕੇ ਦਾ ਮਾਹੌਲ ਇਸ ਸਮੇਂ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ, ਕਿਉਂਕਿ ਤਿਉਹਾਰਾਂ ਦੇ ਵੀ ਦਿਨ ਨੇ, ਤੇ ਕੀ ਲੱਗਦਾ ਵੀ ਲੋਕਾਂ ਨੂੰ ਡਰਾਉਣ ਦੀ ਚੀਜ਼ਾਂ ਕੀਤੀਆਂ ਜਾ ਰਹੀਆਂ ਨੇ?
ਦੇਖੋ, ਇਹ ਡਰਾਉਣ ਦੀ ਵੀ ਬਣ ਸਕਦੇ ਆ ਵੀਰ ਜੀ, ਇਹ ਸਾਜ਼ਿਸ਼ ਤਾਂ ਹੈਗੀ ਸੀ, ਮਤਲਬ ਉਹ ਚੀਜ਼ ਐਕਚੁਅਲ ਦੇ ਵਿੱਚ ਉਹ ਬੰਬ ਟਾਈਪ ਹੈਗੀ ਸੀਗੀ ਤੇ ਅਵੇਅਰ ਹੋਣ ਦੀ ਲੋੜ ਆ, ਅਵੇਅਰਨੈਸ ਜ਼ਰੂਰੀ ਆ। ਮਾਰਕੀਟ ਐਸੋਸੀਏਸ਼ਨ ਨੂੰ ਅਸੀਂ ਸਾਰੀ ਬਸਤੀ ਜੋਧਿਆਂ ਨੂੰ ਇਹੀ ਕਹਿੰਦੇ ਆ, ਤਿਉਹਾਰਾਂ ਦੇ ਦਿਨ ਚੱਲਦੇ ਆ, ਕਿਸੇ ਦਾ ਅਣਪਛਾਤਾ ਸਮਾਨ ਜਿਹੜਾ ਉਹ ਨਾ ਅੰਦਰ ਰੱਖਿਆ ਜਾਵੇ।
ਬਈ ਪਤਾ ਲੱਗਿਆ ਬੰਦਾ ਕੌਣ ਸੀਗਾ? ਉਹਦੀ ਸ਼ਕਲ ਤੋਂ ਪਛਾਣਿਆ ਗਿਆ, ਪ੍ਰਵਾਸੀ ਸੀਗਾ ਕਿ ਪੰਜਾਬੀ ਸੀਗਾ?
ਵੀਰ ਜੀ, ਇਹ ਅਜੇ ਪਤਾ ਨਹੀਂ, ਇਨਵੈਸਟੀਗੇਸ਼ਨ ਦਾ ਮਾਮਲਾ ਜੀ, ਅਜੇ ਕੈਮਰੇ ਦੇ ਵਿੱਚੋਂ ਖੰਗਾਲੇ ਜਾਣਗੇ। ਕੈਮਰੇ ਦੇ ਵਿੱਚ ਉਹ ਸੁਣਨ ਚ ਇਹ ਆ ਵੀ ਮਾਸਕ ਲੱਗਿਆ ਹੋਇਆ ਸੀਗਾ ਬੰਦਾ।
ਇੱਥੇ ਮੌਕੇ ਤੇ ਦੇਖ ਰਹੇ ਵੀ ਕਿੰਨਾ ਇਕੱਠ ਇੱਥੇ ਹੋਇਆ ਹੋਇਆ, ਵੀ ਵੱਖ-ਵੱਖ ਲੋਕ ਇੱਥੇ ਸਾਰੇ ਇਕੱਠੇ ਹੋਏ ਨੇ, ਡਰ ਦਾ ਮਾਹੌਲ ਇੱਥੇ ਬਣਿਆ।
ਬਿਲਕੁਲ ਡਰ ਦਾ ਮਾਹੌਲ ਬਣਿਆ ਹੀ ਹੈ ਜੀ। ਦੇਖੋ, ਇਤਰਾਜ਼ਯੋਗ ਸਮੈਲ ਤੁਹਾਨੂੰ ਵੀ ਆ ਰਹੀ ਹੈ ਜੀ।
ਸਮੈਲ ਪੈਟਰੋਲ ਦੀ
ਦੇਖੋ, ਮਤਲਬ ਉਹਨਾਂ ਜਦੋਂ ਪੈਟਰੋਲ ਖੋਲਿਆ, ਵਿੱਚ ਪੈਟਰੋਲ, ਟਾਈਮ ਪੀਸ, ਤਾਰਾਂ, ਬੈਟਰੀ, ਹਰ ਚੀਜ਼ ਨਿਕਲੀ ਉਹ ਚੋਂ।
ਪੁਲਿਸ ਤਾਂ ਇਨਕਾਰ ਕਰ ਰਹੀ, ਕਹਿੰਦੀ ਐਸਾ ਕੁਝ ਵੀ ਨਹੀਂ ਸੀਗਾ ਜੀ।
ਨਹੀਂ, ਉਹ ਭਾਜੀ ਨੇ ਵੀਡੀਓ ਤੇ ਪੱਤਰਕਾਰ ਆਏ ਜੀ। ਦੇਖੋ, ਅਸੀਂ ਉਹਨਾਂ ਤੇ ਬਲੇਮ ਨਹੀਂ ਕਰ ਰਹੇ, ਉਹਨਾਂ ਨੇ ਇਨਵੈਸਟੀਗੇਸ਼ਨ ਕਰਨਗੇ ਉਹ। ਪੁਲਿਸ ਸਾਡੇ ਲਈ ਖੜੀ ਆ। ਅਸੀਂ 2-4 ਮਿੰਟ 5 ਮਿੰਟ 'ਚ ਹੀ ਇੱਥੇ ਆ ਗਈ ਪੁਲਿਸ। ਦੇਖੋ, ਇਹ ਗੱਲ
ਪੈਟਰੋਲ ਦੇ ਲਿਫਾਫੇ ਨਿਕਲੇ ਆ ਵਿੱਚੋਂ, ਮਾਚਸਾਂ ਨਿਕਲੀ ਆ, ਟਾਈਮਰ ਮਸ਼ੀਨਾਂ ਨਿਕਲੀ ਆ, ਪੈਟਰੋਲ ਨਿਕਲਿਆ।
ਹੋਰ ਕੀ ਲੱਗਦਾ ਕਿ ਕੀ ਸਾਜ਼ਿਸ਼ ਕੀ ਸੀ ਬੰਦਿਆਂ ਦੀ?
ਸਾਡੀ ਤੁਸੀਂ ਦੇਖ ਲਓ ਭਾਜੀ, ਬਿਲਕੁਲ।
ਜੇਕਰ ਕੁਝ ਇਦਾਂ ਹੁੰਦਾ ਤੇ ਜੋ ਇੱਛਾ ਨਾ ਆਏ ਸੀ, ਜੇ ਕੁਝ ਹੁੰਦਾ ਤਾਂ ਕਿੰਨਾ ਨੁਕਸਾਨ ਇੱਥੇ ਹੋਣਾ?
ਨੁਕਸਾਨ ਹੋਣਾ ਸੀਗਾ, ਇਹ ਤਾਂ ਬਚਾਅ ਹੋ ਗਿਆ ਭਾਜੀ। ਉਹ ਧਿਆਨ ਮਾਰਿਆ ਉਹਨਾਂ ਨੇ, ਉਹਨਾਂ ਦੀ ਕਿਸਮਤ ਚੰਗੀ ਸੀਗੀ।
ਜਿਹੜੀ ਕੋਈ ਮਿਸ ਅੰਡਰਸਟੈਂਡਿੰਗ ਜੋ ਕੋਈ ਵੀ ਜਾਂ ਤਾਰਾਂ ਸੀਗੀਆਂ ਭਾਜੀ, ਉਹਦੇ ਚ ਕੋਈ ਰਹਿ ਗਈ ਹੋਣੀ ਆ ਤਾਰ, ਉਹ ਸਮੈਲ ਆਈ ਉਹਨਾਂ ਨੂੰ ਪੈਟਰੋਲ ਦੀ, ਉਹਨਾਂ ਨੇ ਫਟਾਫਟ ਸਾਨੂੰ ਬੁਲਾਇਆ ਸੀ, ਪ੍ਰਸ਼ਾਸਨ ਨਾਲ ਸੰਪਰਕ ਦੇ ਵਿੱਚ ਫੋਨ ਕੀਤਾ ਐਸਐਸ ਸਾਹਿਬ ਨੂੰ, ਉਹ ਆਏ ਮੌਕੇ ਤੇ ਤੇ ਦੇਖਿਆ ਤੇ ਆਹ ਸਮਾਨ ਭਾਜੀ ਨਿਕਲਿਆ।
ਬਿਲਕੁਲ, ਉਹਨਾਂ ਨੇ ਫਟਾਫਟ ਬਾਹਰ ਕੱਢ ਦੇਣਾ। ਬਿਲਕੁਲ, ਤਾਂ ਬਿਲਕੁਲ ਜਿਸ ਤਰੀਕੇ ਨਾਲ ਦੇਖੋਗੇ ਵੀ ਕਾਫੀ ਲੋਕ ਇੱਥੇ ਇਕੱਠੇ ਹੋਏ ਨੇ, ਡਰ ਦਾ ਮਾਹੌਲ ਕਿਤੇ ਬਣਿਆ ਹੋਇਆ ਤੇ ਇੱਥੇ ਦੇ ਮੌਕੇ ਦੇ ਕਾਉਂਸਲਰ ਵੀ ਪਹੁੰਚੇ ਨੇ। ਤਾਂ ਰਵੀ ਸਰ, ਕਿਸ ਤਰੀਕੇ ਨਾਲ ਦੇਖਦੇ ਹੋ ਵੀ ਇਹ ਹਾਲਾਤ ਇਸ ਸਮੇਂ ਲੁਧਿਆਣਾ ਸ਼ਹਿਰ ਦੇ ਬਣਦੇ ਨੇ ਵੀ ਕੋਈ ਅਣਪਛਾਤਾ ਬੰਦਾ ਆ ਕੇ ਦੁਕਾਨ ਜਿੱਦਾਂ ਸਮਾਨ ਰੱਖ ਜਾਂਦਾ?
ਤੁਸੀਂ ਦੇਖੋ, ਇਹ ਦੌਰ ਨਾ 90 ਤੋਂ ਪਹਿਲਾਂ ਦੇਖਦੇ ਸੀ, ਉਦੋਂ ਵੀ ਏਦਾਂ ਆਮ ਪਬਲਿਕ ਦੇ ਉੱਤੇ ਨਹੀਂ ਸੀਗਾ। ਤੇ ਤੁਸੀਂ ਦੇਖੋ, ਇੱਕ ਚਲਦੇ ਬਾਜ਼ਾਰ ਦੇ ਵਿੱਚ ਆ 2 ਦਿਨ ਪਹਿਲਾਂ ਮਾਰਕੀਟ ਦੇ ਜਿਹੜੇ ਆਪਣੇ ਹੈਪੀ ਚੌਹਾਨ ਜੀ ਨੇ, ਉਹਨਾਂ ਦੀ ਮਾਤਾ ਦੀ ਬਾਲੀਆਂ ਲਾਹ ਲੀਆਂ ਗਈਆਂ ਸ਼ਰੇ ਬਾਜ਼ਾਰ ਚਲਦੇ 'ਚ। ਤੇ ਅੱਜ ਆ ਤੁਸੀਂ ਦੇਖੋ, ਉਹ ਦੋ ਦੁਕਾਨਾਂ ਛੱਡ ਕੇ ਉਹਨਾਂ ਦੀ ਦੁਕਾਨ ਆ ਜਿੱਥੋਂ ਬਾਲੀਆਂ ਲਾਹੀਆਂ ਗਈਆਂ, ਦੋ ਦੁਕਾਨਾਂ ਪਹਿਲੇ ਅੱਜ ਆ ਵਿਸਫੋਟਕ ਸਮਾਨ ਮਿਲਿਆ। ਮਤਲਬ ਆ ਕੀ ਚੱਲਦਾ ਪਿਆ ਪੰਜਾਬ ਵੱਲ? ਕਿਹਦਾ ਪੰਜਾਬ ਵੱਲ ਧਿਆਨ ਦਿਓ। ਇਹ ਮਾਹੌਲ ਦੇਖੋ, ਤਿਉਹਾਰ ਆ ਰਹੇ ਆ, ਤਿਉਹਾਰਾਂ ਦੇ ਵਿੱਚ ਇੱਕ ਦਹਿਸ਼ਤ ਫੈਲਾਉਣ ਦੇ ਲਈ ਆ ਚੀਜ਼ਾਂ ਕੀਤੀਆਂ ਗਈਆਂ ਆ।
ਬਿਲਕੁਲ।
ਅਸੀਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ ਆ ਤੇ ਸਰਕਾਰ ਨੂੰ ਵੀ ਬੇਨਤੀ ਕਰਦੇ ਆ ਵੀ ਉਹ ਵਾਲਾ ਮਾਹੌਲ ਕ੍ਰੀਏਟ ਨਾ ਹੋਣ ਦਿਓ। ਆ ਕੀ ਚੱਲਦਾ ਪਿਆ ਤੁਸੀਂ ਦੇਖਿਆ ਹੀ ਆ, ਬੰਬ ਆ ਸੀਗੇ, ਪੈਟਰੋਲ ਸੀਗਾ ਵਿੱਚ, ਟਾਈਮਰ ਸੀ।
ਕਹਿੰਦੇ ਜਿੰਨਾ ਪੈਟਰੋਲ ਸੀਗਾ ਉਹ ਕੁਝ ਵੀ ਹਮੀ ਨਮੀ ਹੋ ਸਕਦੀ ਸੀ ਇੱਥੇ ਜੇਕਰ ਉਹਨੂੰ ਅੱਗ ਲੱਗਦੀ ਹਾਲੇ ਤੱਕ ਸਮੈਲ ਆ ਰਹੀ।
ਤੁਸੀਂ ਪੈਟਰੋਲ ਦਾ ਉਹ ਤਾਂ ਦੇਖੋ, ਮਾਰਕੀਟ ਦੇ ਵਿੱਚ ਸਾਰੀ ਕੱਪੜੇ ਦੀ ਮਾਰਕੀਟ ਆ, ਨਾਲ ਅਟੈਚੀ ਆ, ਨਾਲ ਹਲਵਾਈ ਦੁਕਾਨ, ਸਾਰੀ ਮਾਰਕੀਟ ਹੀ ਆ।
ਹਾਂ,
ਜਿੱਥੇ ਕੁਝ ਹੋਵੇ ਅੱਗ ਕਿੱਥੇ ਬੁਝੂਗੀ?
ਬਿਲਕੁਲ,
ਚਲੋ ਅੱਗ ਨੂੰ ਛੱਡੋ, ਤੁਸੀਂ ਜਾਨੀ ਨੁਕਸਾਨ ਕਿੰਨਾ ਆ, ਕਿੰਨੇ ਲੋਕ ਇਹਦੇ ਉਹਦੇ ਵਿੱਚ ਆਂਦੇ।
ਪਿੱਛੇ ਰਿਹਾਇਸ਼ ਵੀ ਆ ਨਾਲ ਹੀ ਇਹਦੇ।
ਰਿਹਾਇਸ਼ਾਂ, ਸਾਰੀਆਂ ਰਿਹਾਇਸ਼ਾਂ ਬੈਕ ਸਾਈਡ ਤੇ, ਅੱਗੇ ਸਾਰੀ ਮਾਰਕੀਟ ਆ, ਪਿੱਛੇ ਰਿਹਾਇਸ਼ਾਂ ਆ। ਅਸੀਂ ਗਵਰਨਮੈਂਟ ਨੂੰ ਤੇ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਦੇ ਆ, ਇਹਦੀ ਡੂੰਘਾਈ ਦੇ ਨਾਲ ਜਾਂਚ ਕੀਤੀ ਜਾਵੇ, ਜਿਹੜਾ ਵੀ ਇਹਦਾ ਦੋਸ਼ੀ ਆ ਉਹਨੂੰ ਫੜ ਕੇ ਅੰਦਰ ਦਿੱਤਾ ਜਾਵੇ। ਇਹ ਤਾਂ ਯਾਰ ਜਿੱਦਾਂ ਪਹਿਲੇ ਯੂਪੀ 'ਚ ਦੇਖਦੇ ਸੀ, ਉੱਥੇ ਤਾਂ ਸਹੀ ਹੋ ਗਿਆ ਆ।
ਪਛਾਣ ਹੋਈ ਹੈ ਬੰਦੇ ਦੇ ਵੀ ਕੌਣ ਰੱਖ ਕੇ ਗਿਆ ਸੀ ਇੱਥੇ, ਪ੍ਰਵਾਸੀ ਸੀਗਾ ਜਾਂ ਪੰਜਾਬੀ ਸੀਗਾ?
ਕਹਿੰਦੇ ਜੀ ਸੀਸੀਟੀਵੀ ਹੈਗਾ, ਮਾਸਕ ਪਾਇਆ ਹੋਇਆ, ਲੇਕਿਨ ਜੇ ਪੁਲਿਸ ਨੇ ਲੱਭਣਾ ਹੋਵੇ ਉਹ ਤਾਂ ਮਤਲਬ ਕਿਤੋਂ ਵੀ ਫੜ ਕੇ ਲਿਆ ਸਕਦੀ, ਖੁੱਡ ਚੋਂ ਲਿਆਊਗੀ ਤੇ ਉਹਨੂੰ ਫੜਿਆ ਜਾਵੇ ਜੀ ਜਲਦ ਤੋਂ ਜਲਦ।
ਕਾਲ ਚ ਵੀ ਲੱਭ ਲੈਂਦੇ ਆ, ਬਿਲਕੁਲ। ਹਾਂ, ਜਲਦ ਤੋਂ ਜਲਦ।
ਹਾਂਜੀ।
ਤੇ ਜੇਕਰ ਗੱਲ ਕਰੀਏ, ਲੋਕਾਂ ਦੇ ਵਿੱਚ ਕਾਫੀ ਡਰ ਦਾ ਮਾਹੌਲ ਹੈ, ਹੁਣ ਸਿਚੁਏਸ਼ਨ ਕੀ ਉਹ ਵੀ ਦੱਸ ਦਿਓ।
ਹੁਣ ਸਿਚੁਏਸ਼ਨ ਤਾਂ ਵੈਸੇ ਤਾਂ ਦੇਖੋ ਪ੍ਰਸ਼ਾਸਨ ਆਇਆ ਸੀ, ਉਹਨਾਂ ਨੇ ਆਪਣੀ ਦਲੇਰੀ ਨਾਲ ਇਹਦੀ ਚੀਜ਼ ਦੀ ਜਾਂਚ ਕੀਤੀ ਆ। ਫਿਲਹਾਲ ਤਾਂ ਠੀਕ ਆ, ਲੇਕਿਨ ਦਹਿਸ਼ਤ ਤਾਂ ਹੈ ਨਾ ਲੋਕਾਂ 'ਚ। ਹੁਣ ਜੇ ਕੋਈ ਦੁਕਾਨ ਤੇ ਕੋਈ ਬੰਦਾ ਆਊਗਾ, ਹਰ ਬੰਦਾ ਸ਼ੱਕ ਦੀ ਨਿਗਾਹ ਨਾਲ ਦੇਖਿਆ ਜਾਣਾ। ਜੇ ਕੋਈ ਪਹਿਲੇ ਕੀ ਹੁੰਦਾ ਆ, ਕੋਈ ਬੰਦਾ ਆਪਣਾ ਸਮਾਨ ਰੱਖ ਕੇ ਅਗਲੀ ਦੁਕਾਨ ਤੇ ਚੱਲ ਜਾਂਦਾ, ਮੇਰਾ ਸਮਾਨ ਆ ਪਿਆ ਜੀ, ਮੈਂ 2 ਘੰਟੇ 'ਚ ਆ ਗਿਆ ਜਾਂ ਮੈਂ ਘੰਟੇ 'ਚ ਆ ਗਿਆ, 15 ਮਿੰਟ 'ਚ ਆ ਗਿਆ। ਹੁਣ ਕੌਣ ਰੱਖੂਗਾ? ਹਰ ਬੰਦੇ ਨੂੰ ਸ਼ੱਕ ਦੀ ਨਿਗਾਹ ਨਾਲ ਦੇਖਿਆ ਜਾਊਗਾ। ਮੈਂ ਇਹੀ
ਜਿਹੜਾ ਆਪਣਾ ਬਸਤੀ ਯੋਧੇ ਵਾਲਾ ਨਾ, ਇਹ ਆਪਣਾ ਸ਼ਹਿਰ ਦਾ ਇੱਕ ਲੇਬਰ ਦੇ ਹਿਸਾਬ ਨਾਲ ਮੀਡੀਏਟਰ ਹੈ।
ਹਾਂ ਹਾਂ,
ਮੈਂ ਵੀ ਲੇਬਰ ਯੂਨੀਅਨ ਦਾ ਪ੍ਰਧਾਨ ਰਿਹਾ, ਇੱਥੇ ਲੇਬਰ ਹੈਗੀ ਕਾਫੀ। ਅੱਜ ਦੇ ਸੀਨ ਦੇ ਨਾਲ ਆਹ ਲੱਗਦਾ ਪਿਆ ਕਿ ਸਾਡਾ ਇੱਥੇ ਮਾਹੌਲ ਖਰਾਬ ਕਰਨਾ, ਦਹਿਸ਼ਤ ਪਾਣਾ, ਕੰਮ ਕਾਜਾਂ ਨੂੰ ਫਰਕ ਪਾਣਾ।
ਇਸ ਚੀਜ਼ ਨੂੰ ਅਗਰ ਸਰਕਾਰ ਨਹੀਂ ਧਿਆਨ ਦਊਗੀ ਤੇ ਆਉਣ ਵਾਲੇ ਟਾਈਮ ਦੇ ਵਿੱਚ ਮਾਹੌਲ ਖਰਾਬ ਹੀ ਹੈ।
ਕੀ ਲੱਗਦਾ ਕਿਹਦੀ ਰੰਜਿਸ਼ ਹੈ ਇਹਦੇ ਪਿੱਛੇ? ਕਿਉਂਕਿ ਜੇਕਰ ਗੱਲ ਕਰੀਏ ਮੁੱਦਾ ਹਲੇ ਹੋਰ ਵੀ ਇੱਕ ਪੰਜਾਬ ਦੇ ਵਿੱਚ ਭਖਿਆ, ਜੋ ਤੁਸੀਂ ਜਾਣੂ ਹੋ, ਕੀ ਲੱਗਦਾ ਜਿਹੜਾ ਬੰਦਾ ਉਹ ਕੌਣ ਸੀਗਾ, ਪਤਾ ਲੱਗਿਆ ਕੁਝ?
ਸੀਸੀ ਕੈਮਰੇ ਲੱਗੇ ਹੋਏ ਆ, ਸਰਕਾਰਾਂ ਹੈਗੀਆਂ, ਪ੍ਰਸ਼ਾਸਨ ਹੈਗਾ, ਲੱਭਣ ਨੂੰ ਤੇ ਕੀ ਨਹੀਂ ਲੱਭ ਸਕਦੇ। ਬਾਕੀ ਗੱਲ ਇਹ ਹੈ ਕਿ ਇੱਥੇ ਦਾ ਮਾਹੌਲ ਖਰਾਬ ਨਾ ਹੋਵੇ, ਬੜੇ ਸ਼ਾਂਤੀ ਨਾਲ ਆਪਾਂ ਇੱਥੇ ਰਹਿ ਰਹੇ ਆ, ਅੰਨੇ ਵੱਡੇ ਵੱਡੇ ਪ੍ਰੋਗਰਾਮ ਕਰਦੇ ਆ, 5-5 ਹਜ਼ਾਰ ਇਕੱਠ ਹੁੰਦਾ ਸਾਡੇ ਪ੍ਰੋਗਰਾਮ ਦਾ, ਉੱਥੇ ਆਹ ਚੀਜ਼ ਨਹੀਂ ਆਈ ਜਿਹੜੀ ਅੱਜ ਆਪਾਂ ਆਹ ਚੀਜ਼ ਦੇਖੀ ਆ। ਕੱਲ ਨੂੰ ਇਹਦਾ ਫਿਊਚਰ ਵਾਸਤੇ ਬੜਾ ਗਲਤ ਹੈ, ਬਹੁਤ ਗਲਤ ਹੈ।
ਬਿਲਕੁਲ ਜੀ, ਜਿਸ ਤਰੀਕੇ ਨਾਲ ਦੇਖੀਏ ਵੀ ਇਸ ਸਮੇਂ ਮਾਹੌਲ ਜੋ ਇੱਥੇ ਬਣਿਆ ਹੋਇਆ, ਜਿਸ ਤਰੀਕੇ ਨਾਲ ਕਿੰਨਾ ਇਕੱਠ ਇੱਥੇ ਹੋਇਆ, ਪੁਲਿਸ ਵੀ ਮੌਕੇ ਤੇ ਪਹੁੰਚੀ, ਪੁਲਿਸ ਨੇ ਕੀ ਆਸ਼ਵਾਸਨ ਦਵਾਇਆ?
ਅਗਰ ਪੁਲਿਸ ਦੀ ਗੱਲ ਕਰੀਏ, ਪ੍ਰਸ਼ਾਸਨ ਨੂੰ ਜਿਨ੍ਹਾਂ ਨੇ ਵੀ ਫੋਨ ਕੀਤਾ, ਪ੍ਰਸ਼ਾਸਨ ਆਈ ਆ ਮੌਕੇ ਤੇ, ਉਹਨਾਂ ਨੇ ਮੌਕਾ ਸੰਭਾਲਿਆ। ਬਾਕੀ ਪ੍ਰਸ਼ਾਸਨ ਨੂੰ ਜ਼ਿਆਦਾ ਪਊਗਾ। ਆਪਾਂ ਫੇਰ ਵੀ ਸਰਕਾਰ ਨੂੰ ਇਹ ਕਵਾਂਗੇ, ਅਗਰ ਇਹਨੂੰ ਅੱਜ ਹੀ ਰੋਕ ਦਾਂਗੇ ਤੇ ਜ਼ਿਆਦਾ ਵਧੀਆ, ਇਹ ਨਾ ਹੋਵੇ ਇਹਦਾ ਬਹੁਤ ਵੱਡਾ ਅੰਜਾਮ ਸਾਨੂੰ ਬਸਤੀ ਨੂੰ ਜਾਂ ਲੁਧਿਆਣੇ ਵਾਸੀਆਂ ਨੂੰ ਭੁਗਤਣਾ ਪਵੇ।
ਸਮਾਨ ਕੀ ਮਿਲਿਆ ਅੰਦਰੋਂ, ਜੇਕਰ ਪੂਰੀ ਡਿਟੇਲ ਚ ਗੱਲ?
ਜੋ ਇਹਦੇ ਵਿੱਚ ਵੀਡੀਓ ਦੇਖੀ ਆ, ਮੈਂ ਮੌਕੇ ਤੇ ਤਾਂ ਸੀਗਾ ਨਹੀਂ, ਇਹਦੇ ਵਿੱਚ 8-10 ਥੈਲੀਆਂ ਪੈਟਰੋਲ ਦੀਆਂ ਸੀਗੀਆਂ, ਬਾਕੀ ਤਾਰਾਂ ਤੂਰਾਂ ਸੀਗੀਆਂ, ਸੈੱਲ ਸੀਗੇ, ਕਿ ਇੱਕ ਕੋਈ ਇਦਾਂ ਦੀ ਪਲੈਨਿੰਗ ਲੱਗਦੀ ਸੀਗੀ ਕੋਈ ਪੈਟਰੋਲ ਪਟਾਕਾ ਕੋਈ ਬਲਾਸਟ ਜਿਹਾ ਹੋਵੇ ਕਿ ਇੱਥੇ ਮਾਹੌਲ ਖਰਾਬ ਕੀਤਾ ਜਾਵੇ। ਬਹੁਤ ਹੀ ਕੰਜਕਸ਼ਨ ਜਿਹਾ ਏਰੀਆ, ਲੇਬਰ ਬਹੁਤ ਜ਼ਿਆਦਾ ਰਹਿੰਦੀ, ਹਰ ਧਰਮ ਦਾ ਇੱਥੇ ਬੰਦਾ ਹੈਗਾ ਵਾ, ਬਸ ਇੱਥੇ ਦਾ ਮਾਹੌਲ ਨਾ ਖਰਾਬ ਹੋਵੇ। ਇਹ ਹੈਗੀ ਇਨਵੈਸਟੀਗੇਸ਼ਨ ਇੱਥੇ ਕਰਨੀ ਚਾਹੀਦੀ ਹੈ ਇਸ ਚੀਜ਼ ਦੀ। ਸੀਸੀਟੀਵੀ ਕੈਮਰੇ ਉਸ ਬੰਦੇ ਦੇ ਸ਼ੁਰੂ ਤੋਂ ਲੈ ਕੇ ਐਂਡ ਤੱਕ ਲੱਗੇ ਹੋਏ ਆ, ਸਰਕਾਰ ਚਾਹਵੇ ਤੇ ਬੰਦੇ ਨੂੰ ਬੜੇ ਤਰੀਕੇ ਨਾਲ ਫੜ ਸਕਦੀ।
ਤਾਂ ਮਾਲਕ ਸਾਡੇ ਨਾਲ ਮੌਜੂਦ ਨੇ ਜਿਨ੍ਹਾਂ ਦੀ ਦੁਕਾਨ ਦੇ ਵਿੱਚੋਂ ਸਮਾਨ ਲੱਭਿਆ। ਬਾਜੀ, ਕੀ ਕਿੰਨੇ ਵਜੇ ਦੀ ਘਟਨਾ ਜਦੋਂ ਹੋਈ ਹੈ?
ये 7 बजे करीबन आया था कस्टमर। ये आया मेरे पास, उसने देखा कि सूटकेस आके पसंद किया उसने, ठीक है, और 6,000 का उसने डन किया, 500 रुपये मुझे सही दे गया, बोल गया आधे घंटे में आता हूँ, आधे घंटे में बोला आता हूँ। उसके बाद वो तकरीबन आज चौथा या चौथा दिन हो गया आज इसको, वो आया नहीं। तो फिर मैंने पेट्रोल की स्मेल आई, मैंने भाई साहब को दसा, मकान मालिक को, कि भाई साहब इसमें पेट्रोल की महक आ रही है, आप देख लो। तो इन्होंने फिर बुलाया ये चीज़ खुले बैग की दुकान है सर।
किस चीज की दुकान है आपकी? कितनी तारीख को?
चौथा रोज हो गया भाजी ये, चौथा दिन।
4 दिन हो गया।
हाँ, चौथा दिन हो गया ये।
आज कैसे आपको लगा कि बैग पड़ा हुआ है?
ये इसमें पेट्रोल की स्मेल आ रही थी ना भाजी। फिर मेरे को बैग नहीं, वो ब्लू पन्नी थी, हाँ, वो उसमें फिर मैंने खोल के देखा, उसमें पेट्रोल की थैलियाँ वैलियाँ मेरे को ऐसी लगी, फिर तार तूरें दिखी।
अच्छा, क्या क्या था बैग में?
फिर मैंने भाई साहब को, मतलब पहले मैंने खोला नहीं उसको, मैंने पहले भाई साहब को बुलाया, फिर मैंने उसको देखा खोल के, तो वीडियो बनाया मैंने वो, फिर उसमें देखा तारे तूरे लगी है, फिर मैंने भाई साहब, हाँ, वीडियो आएगी हमारी, फिर तारे तूरे लगी हुई थी सर। फिर मैंने भाई साहब को बताया, तो फिर इन्होंने बताया कि ये हाँ जी, नंबर भी दो बार मैंने डायल किया, फिर नहीं, फिर भाई साहब ने पुलिस बुलाई।
बंदा क्या लेने क्या आया था आपके पास?
बैग लेने आया था सर, सूटकेस मेरे पास डन करके गया, 500 रुपए की साई दे के गया। हाँ।
कैसा दिखने में कैसा?
दिखने में तो भाई साहब थोड़ा हेल्थी सा था, मास्क लगाया हुआ था उसने, हाँ।
प्रवासी था जब कोई?
ये तो नहीं कर सकते पाजी, पंजाबी से गल कर रहा था वो, ऐसे ही पंजाबी में ही बोल रहा था, पर ऐसे इतना ज्यादा मैंने ध्यान नहीं दिया कि कैसे, मतलब कस्टमर आते हैं सर हमारे पास तो बहुत आते हैं सर, अब हम किसी को क्या कह सकते हैं।
ਡੱਬਾ ਪਿਆ ਸੀ, ਇਹਨਾਂ ਨੂੰ ਸ਼ੱਕ ਹੋਇਆ ਸ਼ਾਇਦ ਵੀ ਕੋਈ ਇਹੋ ਜਿਹੀ ਚੀਜ਼ ਹੈਗੀ ਹੈ, ਪਰ ਇਦਾਂ ਦੀ ਕੋਈ ਚੀਜ਼ ਨਹੀਂ ਸੀਗੀ। ਉਹ ਕੋਈ ਤਾਂ ਮਾਚਿਸਾਂ ਸੀਗੀਆਂ।
ਕੀ ਸੀਗਾ ਕੀ ਡੱਬੇ ਦੇ ਵਿੱਚ ਜੀ? ਅੱਛਾ ਜੀ।
ਠੀਕ ਹੈ ਜੀ, ਤੇ ਇੱਕ ਜਿਵੇਂ ਟਾਈਮ ਪੀਸ ਪੁਰਾਣਾ ਉਹ ਚੀਜ਼ ਪਈ ਸੀ ਕੋਈ ਉਹ ਨਹੀਂ ਨਹੀਂ ਨਹੀਂ, ਉਹ ਤਾਂ ਐਕਚੁਅਲ ਕੀ ਹੈ, ਜਿਹੜਾ ਜਿਸ ਚੀਜ਼ ਨੌਲੇਜ ਨਹੀਂ ਅਗਲੇ ਤੁਹਾਨੂੰ ਦੱਸਿਆ ਵੀ ਤਾਂ ਕੋਈ ਹੋ ਸਕਦਾ, ਉਹਦੇ ਬਾਰੇ ਉਹ ਵੈਰੀਫਾਈ ਕਰਦਾ ਦੀ ਕੋਈ ਚੀਜ਼ ਨਹੀਂ ਸੀ।
ਰੌਲਾ ਪਿਆ ਸੀ ਕੋਈ ਬੰਬ ਆਇਆ ਪਰ ਏਦਾਂ ਦੀ ਕੋਈ ਗੱਲ
ਨਹੀਂ ਨਹੀਂ ਨਹੀਂ, ਕੋਈ ਤਾਂ ਚੀਜ਼ ਨਹੀਂ ਸੀ। ਸਕ੍ਰੈਪ ਜਿਵੇਂ ਕਮਲੇ ਸਮਾਨ ਚੱਕ ਕੇ ਰੱਖਦੇ ਨੇ ਵਿੱਚ, ਕੋਈ ਟੁੱਟਿਆ ਭੱਜਿਆ ਟੈਲੀਫੋਨ ਜਾਂ ਮਾਚਿਸ ਹੋ ਗਈਆਂ, ਐਰਾ ਪਲਾਸਟਿਕ ਦੇ ਲਿਫਾਫੇ ਜੇ ਆਹ ਚੀਜ਼ ਸੀਗੀ ਕੋਈ ਤਾਂ।
ਉਹਦੇ ਵਿੱਚੋਂ ਪੈਟਰੋਲ ਨਿਕਲਿਆ ਜੀ, ਪੈਟਰੋਲ ਦੇ ਲਿਫਾਫੇ ਸੀ।
ਪੈਟਰੋਲ ਉਹ ਤਾਂ ਸਾਈਡ ਤੇ ਪਿਆ ਸੀਗਾ, ਜਿਵੇਂ ਇੱਕ ਲਿਫਾਫਾ ਪਿਆ ਸੀਗਾ, ਕੋਈ ਇਦਾਂ ਦੀ ਗੱਲ ਨਹੀਂ, ਕੋਈ ਖਤਰੇ ਵਾਲੀ।
ਲੱਗਿਆ ਸੀ।
ਉਹ ਨਹੀਂ ਨਹੀਂ, ਉਹ ਨਹੀਂ ਨਹੀਂ, ਕੋਈ ਇਸ ਤਰ੍ਹਾਂ ਦੀ ਗੱਲ ਨਹੀਂ, ਮਤਲਬ ਕੋਈ ਇਦਾਂ ਦੀ ਗੱਲ ਨਹੀਂ ਹੈ। ਟਾਈਮਿੰਗ ਉਹਦਾ ਪੁਰਾਣਾ, ਜਿਵੇਂ ਕਮਲੇ ਜਿਵੇਂ ਸਮਾਨ ਇਕੱਠਾ ਕਰਕੇ ਰੱਖਦੇ, ਉਹ ਚੀਜ਼ ਸੀ, ਉਦਾਂ ਦੀ ਕੋਈ ਗੱਲ ਨਹੀਂ ਹੈ।
ਗੱਲ ਲੁਕੋ ਤਾਂ ਨਹੀਂ ਰਹੇ?
ਕਾਹਦੇ ਲਈ ਲੁਕਾਉਣੀ ਸਰ? ਨਹੀਂ, ਕੋਈ ਗੱਲ ਇਦਾਂ ਦੀ ਕੋਈ।
ਮੈਂ ਮੌਕੇ ਤੇ ਸੀਗਾ ਜੀ, ਮੈਂ ਵੀਡੀਓ ਬਣਾਈ ਹੈ, ਵਿੱਚ ਟਾਈਮਰ ਲੱਗਾ ਸੀਗਾ
ਉਹ ਟਾਈਮਰ ਨਹੀਂ ਸੀ ਬ੍ਰਦਰ, ਉਹਦਾ ਉਹ ਟੁੱਟੇ ਜਿਵੇਂ ਤਾਰਾ ਟਾਈਮਰ ਹੁੰਦਾ, ਉਹ ਚ ਵੱਡੀਆਂ ਇੱਕ ਇੱਕ ਤਾਰ ਹੁੰਦੀ ਹੈ।
ਘੱਟ ਉਹਦੇ ਵਿੱਚ ਪੈਟਰੋਲ ਦੇ ਘੱਟੋ ਘੱਟ 10 ਲਿਫਾਫੇ ਸੀਗੇ ਜੀ, ਇੱਕ ਵੱਡਾ ਲਿਫਾਫਾ।
ਉਹ ਨਹੀਂ, ਇਸ ਤਰ੍ਹਾਂ ਨਹੀਂ ਸੀਗੇ, ਇਸ ਤਰ੍ਹਾਂ ਨਹੀਂ ਸੀ, ਨਹੀਂ ਨਹੀਂ ਨਹੀਂ।
ਤੁਸੀਂ ਆਪ ਵੀ ਕੱਢੇ ਆ?
ਮੈਂ ਉਹ ਵੇਸਟ ਸੀ, ਮੈਂ ਕੱਢੇ, ਮੈਂ ਹੀ ਤਾਂ ਆ ਕੇ ਚੈੱਕ ਕੀਤਾ।
ਸੀਗਾ ਕਿ ਨਹੀਂ ਸੀਗਾ ਜੀ?
ਉਹ ਇੱਕ ਲਿਫਾਫਾ ਪਿਆ ਸੀ ਸਾਈਡ ਤੇ ਪੈਟਰੋਲ ਦਾ, ਲੀਕੇਜ ਹੋਈ, ਉਹਦੇ ਕਰਕੇ ਲੀਕੇਜ ਕਰਕੇ ਪਤਾ ਲੱਗਿਆ ਵੀ ਹਾਂ ਸਮੈਲ ਆ ਰਹੀ ਹੈ।
ਲਿਫਾਫੇ 'ਚ ਇੱਕ ਲਿਫਾਫਾ ਸੀਗਾ ਪੈਟਰੋਲ?
ਇੱਕ ਲਿਫਾਫਾ, ਇੱਕ ਲਿਫਾਫਾ।
ਇੱਕ ਲਿਫਾਫਾ ਸੀ। ਤੇ ਹੁਣ ਕੀ ਕਾਰਵਾਈ ਕੀਤੀ ਜਾਊਗੀ ਜੀ?
ਕਾਰਵਾਈ ਕੁਛ ਹੈ, ਲਿਫਾਫਾ ਕੋਈ ਚੀਜ਼ ਇਤਰਾਜ਼ਯੋਗ ਚੀਜ਼ ਮਿਲ ਗਈ ਫਿਰ ਤਾਂ ਕਾਰਵਾਈ ਕੀਤੀ ਜਾਊਗੀ, ਪਰ ਇਦਾਂ ਦੀ ਕੋਈ ਗੱਲ ਨਹੀਂ।
ਇਤਰਾਜ਼ਯੋਗ ਨਹੀਂ ਹੈਗਾ ਜੀ?
ਨਹੀਂ, ਪੈਟਰੋਲ ਦੇਖੋ, ਉਹ ਇਤਰਾਜ਼ਯੋਗ ਤਦ ਪੈਟਰੋਲ ਇਤਰਾਜ਼ਯੋਗ ਹੁੰਦਾ, ਪੈਟਰੋਲ ਤਾਂ ਆਪਣੀ ਗੱਡੀ ਵਿੱਚ ਹੀ ਪਿਆ ਹੁੰਦਾ, ਉਹ ਇਤਰਾਜ਼ਯੋਗ ਇਦਾਂ ਦੀ ਗੱਲ ਨਹੀਂ ਹੁੰਦੀ ਕੋਈ।
ਦੁਕਾਨ
ਉਹ ਨਹੀਂ, ਇਸ ਤਰ੍ਹਾਂ ਟਾਈਮਰ ਕੋਈ ਨਹੀਂ ਸੀ, ਟਾਈਮਰ ਤੁਸੀਂ ਕਿ ਟਾਈਮਰ ਕੋਈ ਨਹੀਂ ਸੀਗਾ। ਇੱਕ ਜਿਵੇਂ ਉਹ ਵੇਸਟੇਜ ਕਮਰਾ ਡੱਬਾ ਭਰਤਾ, ਜਿਵੇਂ ਕਮਰਾ ਸਮਾਨ ਚੱਕਿਆ ਜਿਹੜਾ ਵਿੱਚ ਪਾ ਲਿਆ, ਇਸ ਤਰ੍ਹਾਂ ਦੀ ਚੀਜ਼ ਸੀ, ਇਦਾਂ ਦੀ ਕੋਈ ਗੱਲ ਨਹੀਂ ਹੈ।
ਜਿਹੜੇ ਬੰਦੇ ਨੇ ਇਹ ਰੱਖਿਆ,
ਉਹਦੀ ਜਾਂਚ ਕੀਤੀ ਜਾਊਗੀ?
ਉਹ ਦੇਖਾਂਗੇ, ਕਿਉਂਕਿ 2 ਦਿਨ ਪਹਿਲੇ ਰੱਖ ਕੇ ਲਿਫਾਫਾ ਇੱਥੇ ਰੱਖ ਗਿਆ ਸੀਗਾ ਉਹ।
ਕਾਰਵਾਈ
ਹਾਂ, ਉਹ ਪੜਤਾਲ ਹੋਊਗੀ ਵੀ ਕੀ ਸੀ, ਕਿਉਂ ਸੀ ਲਿਫਾਫਾ, ਕਿਉਂ ਸੀਗਾ।
ਕਿਹੜਾ ਬੰਦਾ ਰੱਖ ਗਿਆ?
ਅਸੀਂ ਤਾਂ ਨਾਲ ਇਹ ਵੀ ਕਹਿੰਦੇ ਤਿਉਹਾਰਾਂ ਦੇ ਦਿਨਾਂ ਦੇ ਵਿੱਚ ਕੋਈ ਵੀ ਇਦਾਂ ਦਾ ਕੋਈ ਲਵਾਰਸ ਸਮਾਨ ਕਿਸੇ ਦਾ ਨਹੀਂ ਰੱਖੇ, ਕਿਉਂਕਿ ਅਵੇਅਰਨੈਸ ਹੋਣੀ ਚਾਹੀਦੀ ਹੈ। ਇਹ ਅਸੀਂ ਅਵੇਅਰ ਕਰਾਂਗੇ ਵੀ ਯਾਰ, ਠੀਕ ਹੈ ਨਾ ਜੀ, ਤਾਂ ਕਿ ਕੋਈ ਇਹੋ ਜਿਹੀ ਅਣਸੁਖਾਵੀਂ ਘਟਨਾ ਨਾ ਵਾਪਰੇ, ਤਾਂ ਕਿ ਕਿਉਂਕਿ ਅੱਜ ਕੱਲ੍ਹ ਅਫਵਾਹਾਂ ਜ਼ਿਆਦਾ ਫੈਲ ਜਾਂਦੀਆਂ ਨੇ, ਕੋਈ ਗੱਲ ਕੁਛ ਹੋਰ ਹੁੰਦੀ ਹੈ, ਇਸ ਕਰਕੇ ਅਫਵਾਹਾਂ ਤੋਂ ਬਚਿਆ ਜਾ ਸਕੇ, ਪਬਲਿਕ ਵਿੱਚ ਜਿਹੜੀ ਸ਼ਾਂਤੀ ਕਾਇਮ ਰਹੇ।